ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ 455 ਤੇ। ਬਾਕੀ ਬਈ ਪਲਟਾਵੇਂ ਵਾਲਿਆਂ 'ਚ ਲੇਜ਼ਰ ਕਰਨ ਲੱਗੇ ਆ। ਸਵੇਰ ਦਾ ਅਚਵੀਰੇ ਲੱਗਿਆ ਵਾ ਮੱਕੀ ਨੂੰ ਭਰਨ। ਉਹ ਮੱਕੀ ਵਾਲਾ ਟਰਾਲਾ ਭਰਾ ਕੇ ਆਏ ਆ, ਜੱਗਾ ਗੇੜਾ ਲਾਉਣ ਗਏ ਆ ਤੇ ਅਚਵੀਰਾ ਮੈਂ ਆਏ ਆ, ਹੁਣ ਫਿੱਟ ਕਰਿਆ ਸਿਸਟਮ। ਬਾਕੀ ਲੱਸੀ ਬਣਾ ਕੇ ਲਿਆਂਦੀ। ਕਰ ਲਾ ਬੰਦ, ਲੱਸੀ ਪੀ ਲਾ। ਆਇਆ ਲੱਸੀ ਪੀ ਲਾ, ਠੰਡੀ ਲੱਸੀ ਬਣਾਈ।
ਚਲੋ ਫਿਰ ਬੈਠੋ ਜੀ।
ਬਹਿਨੇ ਆ ਜੀ। ਓਏ, ਇਹਨੂੰ ਪਿੱਛੇ ਨੂੰ ਲਾ ਕੇ ਰੱਖੇ ਕਰ ਯਾਰ। ਉਹ ਤਾਂ ਕੋਈ ਨਾ, ਕਰ ਲਾ ਅੱਖ। ਉਹ ਪਿੱਛੇ ਨੂੰ ਘੁਮਾ ਲੇ ਕਰ ਯਾਰ, ਉਹਨੂੰ ਨਾ ਮੂਹਰੇ ਨੂੰ ਲਾਏ ਕਰ।
ਉਹ ਪਿੱਛੇ ਨੂੰ ਮੂੰਹ ਕਰਦੇ ਕਰੂੰਗਾ। ਆ ਬੂਟੇ ਨਹੀਂ ਮੈਂ ਤਾਂ ਕਰ।
ਉਹ ਰਸਤੇ 'ਚ ਆਉਂਦੇ ਆ ਨਾ, ਜਦ ਕਈ ਵਾਰ ਵੱਜ ਜਾਂਦਾ।
ਨਾ, ਮੈਂ ਲਾਇਆ ਵਾ ਥੋੜ੍ਹਾ ਤਾਂ ਇਹ।
ਹਾਂ।
ਮੈਂ ਤਾਂ ਖੋਲ੍ਹ ਕੇ ਵਿੱਚ ਪਾ ਲੈਂਦਾ ਸਾਲੇ ਨੂੰ ਮੈਂ।
ਨਹੀਂ, ਪਿੱਛੇ ਨੂੰ ਘੁਮਾ ਕੇ ਲਾ ਲਾ, ਫੇਰ ਨਹੀਂ ਕੋਈ ਚੱਕਰ।
ਫਿਰ ਮੈਨੂੰ ਫੇਰ ਵੀ ਤਾਂ ਖੋਲ੍ਹਣਾ ਹੀ ਪੈਂਦਾ ਰਾਤ ਨੂੰ।
ਆਹੋ, ਇਹ ਵੀ।
ਫੇਰ?
ਫੇਰ ਆਏ ਆ ਹੁਣ ਜਿੱਕਣ ਜਾਣਾ ਹੁੰਦਾ।
ਇਹ ਲੱਸੀ ਕਿਹੜੀ ਆ?
ਮਿੱਠੀ ਆ ਇਹ, ਸ਼ੱਕਰ ਵਾਲੀ।
ਹਾਂ, ਨਜ਼ਾਰੇ ਤਾਰੇ ਬੰਨੇ ਵਾ ਕੰਮ।
ਤਾਂ ਹੀ ਲੈ ਕੇ ਆਇਆ ਤੇਰੇ ਜੋਗੀ, ਮੈਂ ਠੰਡਾ ਕਰਾਂ ਇਹਨੂੰ। ਗਰਮੀ ਬਹੁਤ ਹੈ ਯਾਰ।
ਬਣਾ ਕੇ ਲਿਆਇਆ ਆਪ?
ਹੋਰ।
ਹਾਂ, ਇਹ ਤਾਂ ਤੂੰ ਸਾਲਾ ਫਿਕਰ ਕਰਦਾ ਮੇਰੀ।
ਆ ਨਜ਼ਾਰੇ ਪਹਿਲਾਂ ਆਏ ਹੁੰਦਾ ਤੇ ਮੋਟਰ ਪਾ ਕਿੰਨੀ ਚ ਠੰਡੀ ਆ ਵੀ ਇੰਜਣ ਕੋਲ। ਅਰੇ ਬਾਈ, ਲਾਗ ਇੰਜਣ ਲੱਗਿਆ ਹੋਇਆ ਆਪਣੀ ਮੋਟਰ ਤੇ। ਇਹ ਦੇਖੋ ਬਹਿਣ ਨੂੰ ਕਿੰਨੀ ਸੋਹਣੀ ਜਗ੍ਹਾ।
ਗੱਗੇ ਨੂੰ ਮਾਰਦੇ ਆ ਫੋਨ, ਆ ਜਾਣਾ ਉਹਨੇ।
ਹੈਂ, ਆ ਜਾਣਾ ਜਾਂ ਤਾਂ ਹੁਣ ਲੱਗ ਗਈ ਸ਼ਾਮ ਹੋਣ। ਉਰੇ ਆਏ ਆ ਬੂਟੇ ਨਜ਼ਾਰਾ, ਹਵਾ ਚੱਲਦੀ ਤੇ ਠੰਡੀ ਪਈ ਐ ਨਾ।
ਤੂੰ ਬਹੁਤ ਉਹਦਾ।
ਹਨਾ?
ਆ ਕਿਹਦਾ ਬੋਰ ਹੈ?
ਇਹ ਭੈਣੀ ਵਾਲਿਆਂ ਦਾ।
ਤੁਹਾਡੇ ਤਾਂ ਪੈਪ ਆਉਂਦੇ ਉਰੇ।
ਕਿਹੜੇ? ਹਾਂ, ਸਾਡੇ ਉਹ ਉੱਥੇ ਨੱਕਾ ਲੱਗਿਆ ਹੋਇਆ। ਉਹ ਫਿਰ ਕੱਲ੍ਹ ਯਾਰ ਆਹ ਪਹੀ ਜੀ ਉਹਦੇ ਨੂੰ ਆਉਂਦੀ ਹੈ ਖੇਤ ਨੂੰ, ਉਹਨੂੰ ਮਿੱਟੀ ਮੁੱਟੀ ਲਾ ਕੇ ਮੈਂ ਰਾਤ ਸਾਰਾ ਕਰਕੇ ਗਿਆ। ਸੁਹਾਗਾ ਮਾਰ ਗਿਆ ਮੈਂ, ਸੁਹਾਗੇ ਨਾਲ ਇੱਕ ਵਾਰੀ ਪੱਧਰਾ ਹੋ ਜਾਵੇ ਨਾ, ਟਰੈਕਟਰ ਉੱਬੜ ਹੀ ਜਾਂਦਾ।
ਆਹੋ, ਹੁਣ ਕਰਕੇ ਆਪਣਾ ਕਰ ਲਾ ਤੂੰ।
ਬਾਹਰ ਲਾਉਨੇ ਆ ਹੁਣ, ਬਾਕੀ ਕਰਦੇ ਭਾਈ ਕੰਮ ਸ਼ੁਰੂ ਹੁਣ।
ਇਹਦੇ ਯਾਰ ਦੋ ਬਣਾ ਲਵਾਂ ਕਿ ਇੱਕ ਬਣਾਉਣੇ ਤਾਂ ਦੋ ਪੈਣੀ ਆ। ਜਿੱਕਣ ਜਿੱਥੇ ਉਹ ਲਾਇਆ ਤੈਂ, ਉਹ ਵੱਟ ਤੇ ਸਿੱਧਾ ਕਰ ਦੇਣਾ। ਨਹੀਂ, ਨਹੀਂ, ਉਹ ਪਰਾਂ ਵਾਲਾ, ਥੱਲੇ ਵਾਲਾ ਸਾਰਾ ਲੰਬਾ ਇੱਕ ਆ, ਉਹ ਕਰਿਆ ਪਿਆ ਮੈਂ ਪਹਿਲਾਂ ਵੀ। ਇਹਨੂੰ ਅਲੱਗ ਕਰ ਲੈਂਦੇ ਆ, ਇਹ ਚੋਂ ਪਾਣੀ ਉਹ ਚੋਂ ਚਲੇ ਜਾਂਦਾ ਫਿਰ। ਪੀ ਤੂੰ। ਆਪ ਵੀ ਪੀ ਲੈ ਹੁਣ, ਬਰਫ਼ ਹੈਗੀ ਵਿੱਚੇ, ਠੰਡੀ ਹੋ ਜੂ ਹੋਰ। ਪਾਣੀ 'ਚ ਵੀ ਪਾ ਲਿਆਂਦੀ ਬਰਫ਼। ਬਾਕੀ ਹੁਣ ਆਹ ਕਰਦੇ ਆ ਸ਼ੁਰੂ ਕੰਮ। ਲਓ ਵੀ, ਸਾਰਾ ਕੰਮ ਨਿਬੜ ਗਿਆ ਤੇ ਹੱਚ ਵੀ ਚਲੇ ਗਿਆ ਤਾਂ ਫਿਰ ਬਾਕੀ ਲੱਗੇ ਵੇ ਤੇ ਹੁਣ ਆਪਾਂ ਪਰਾਂ ਵਾਲੇ ਦਾ ਇੱਕ ਬਣਾਤਾ। ਆਹ ਹੈ ਤਾਂ ਬਰਾਬਰ ਹੀ ਆ ਖੇਤ, ਉੱਦਾਂ ਆਪਾਂ ਨੇ ਇੱਥੇ ਤੇ ਆਹ ਵੱਟ ਪਾ ਕੇ ਇਹਦਾ ਅਲੱਗ ਭਰਨਾ, ਉਹ ਸਾਰਾ ਲੰਬਾ ਅਲੱਗ। ਤੇ ਉਹ ਵੀ ਐਨ ਜ਼ੀਰੋ ਕਰਤਾ, ਆਹ ਵੀ ਤਸੱਲੀ ਵਾਲਾ ਕੰਮ ਕਰਤਾ, ਕਿਉਂਕਿ ਉਰੇ ਜ਼ੀਰੋ ਕਰਨੇ ਦੀ ਲੋੜ ਸੀ, ਨਹੀਂ ਤਾਂ ਆਪਾਂ ਨੇ ਪੱਧਰਾ ਕਰਕੇ ਸਰ ਲੈਣਾ ਤਾ। ਜ਼ੀਰੋ ਤਾਂ ਦੀ ਲੋੜ ਵੀ ਉਰੇ ਪਲਟਾਵੇਂ ਵੱਜੇ ਵੇ ਤੇ ਮਿੱਟੀ ਦਬਣੀ ਤੀ, ਬਾਕੀ ਇੱਕ ਬੂਟੇ ਪੱਟ ਹੋਏ ਵੇ ਤੇ ਉਹਦੇ ਕਰਕੇ। ਹੁਣ ਐਨ ਤਸੱਲੀ ਹੋ ਗਈ ਖੇਤ ਦੀ। ਉਹ ਪਰਾਂ ਵਾਲਾ ਵੀ ਖੱਤੀ ਕਰਤੀ ਆਪਾਂ ਨੇ। 3 ਘੰਟੇ ਲੱਗ ਗਏ ਉਰੇ ਬਈ, 8 ਵਿੱਘੇ ਜਗ੍ਹਾ। ਪਰ ਤੁਹਾਨੂੰ ਮੈਂ ਡਾਕਰ ਦਿਖਾਉਣਾ, ਇਹ ਵੀ ਐਨ ਵਧੀਆ ਪੂਰੀ ਡਾਕਰ ਆ ਜ਼ਮੀਨ। ਆਹ ਦੇਖੋ, ਪੱਥਰ ਹੁਣ ਤੱਕ ਨਹੀਂ ਭੰਨ ਹੋਏ, ਨਾਲ ਜ਼ੀਰੋ ਹੋ ਗਏ। ਉਹ ਪਰਾਂ ਵਾਲੇ ਖੇਤ 'ਚ ਜ਼ਿਆਦਾ ਤੇ ਥੋੜ੍ਹੇ ਜਿਹੇ। ਬਾਕੀ ਹੁਣ ਹੱਛ ਵੀ ਨੇ ਜਾਣਾ ਏ ਜਗਦੀਪ, ਪਤਾ ਨਹੀਂ ਦਲਬੀਰ ਤੇ ਜਾਣਾ, ਪਤਾ ਨਹੀਂ ਜੱਗੇ ਤੇ, ਉਹਨਾਂ ਦੇ ਮਾਰਨਾ ਉਹਨੇ। ਆਹ ਦੇਖੋ ਡਾਕਰ, ਆਹ ਖੇਤ ਸਾਡੇ ਵੀ ਹੈਗੇ ਆ ਜਿਹਨੂੰ ਡਾਕਰ ਕਹਿ ਦਿੰਦੇ ਆ। ਇਹ ਡਲੇ ਬਹੁਤ ਔਖੇ ਪੁੱਟੇ, ਡਲੇ ਸਾਰੇ ਉਹ ਸਾਈਡ ਭਰੇ ਫਿਰ ਮੈਂ। ਤੇ ਸਾਈਡ ਆਪਾਂ ਨੇ ਰੱਖੀ ਵੀ ਤੀ, ਆਹ ਵੀ ਸਾਈਡ ਥੋੜ੍ਹੀ ਥੋੜ੍ਹੀ ਵੀ ਉੱਚੀ ਰੱਖੀ ਆ, ਕਿਉਂਕਿ ਫਿਰ ਉਰੇ ਤੇ ਕਹੀ ਨਾਲ ਮਾੜੀ ਮਾੜੀ ਮਿੱਟੀ ਲਾ ਲਾਂਗੇ। ਉੱਦਾਂ ਤਾਂ ਆਪਾਂ ਨੇ ਮਿੱਟੀ ਲਾਈ ਵੀ ਇਹਨਾਂ ਨੂੰ, ਸਾਰੀਆਂ ਵੱਟਾਂ ਨੂੰ। ਫਿਰ ਲਿਫਾਫਾ ਲਾਉਣਾ ਆਪਾਂ ਨੇ। ਉਰੇ ਤੇ ਆਹ ਸਿੱਧੀ ਵੱਟ ਪੈ ਜਾਣੀ, ਆਹ ਚੌਰਸ ਹੋ ਜਾਣਾ ਇੱਕ, ਉਹ ਢੱਕਣ ਉੱਥੇ ਤੇ ਖਾਲ ਪਾ ਕੇ ਇਹਨੂੰ, ਫਿਰ ਆਹ ਭਰ ਕੇ ਚਲੋ ਪਰਲੇ 'ਚ ਚਲੇ ਜਾਂਦਾ ਪਾਣੀ। ਉਹ ਹਿਸਾਬ ਨਾਲ ਕਰਨਾ ਆਪਾਂ ਨੇ। ਬਾਕੀ ਵੈਸੇ ਤਾਂ ਲੋੜ ਹੀ ਨਹੀਂ ਖਾਲ ਦੀ ਵੀ, ਉਹ ਚੋਂ ਪਾਣੀ ਇੱਧਰ ਤੋੜ ਦੇ ਕਰਨਾ। ਤੇ ਬਾਕੀ ਹੁਣ ਚੱਲਦੇ ਆ ਜੀ, ਘਰ ਸਮਾਨ ਇਕੱਠਾ ਕਰਦੇ ਆ, ਜਾਨੂੰ ਹੱਛ ਵੀ ਨਹੀਂ ਆਉਣਾ। ਲੇਜ਼ਰ ਕਰਾਹ ਬਹੁਤ ਸੋਹਣਾ ਚੱਲਦਾ ਬਈ ਇਹ ਲੈਂਡ ਫੋਰਸ ਵਾਲਿਆਂ ਦਾ। ਇਹ ਵੀ ਐਨ ਆਪਣੇ ਵਾਲੇ ਕਰਾਹ ਵਾਂਗੂ ਆ, ਫੁਰਤੀਲਾ ਬਥੇਰਾ ਇਹ ਵੀ। ਬਸ ਆਹ ਥੋੜ੍ਹੀ ਜਿਹੀ ਇਹਦੀ ਕਮੀ ਜੀ, ਇਹ ਕਰਾਉਣੀ ਪੈਣੀ ਲੋਟ। ਇਹ ਆਪੇ ਕਰਨਾ ਸੀ ਉਰੇ ਤੇ, ਉਹ ਉੱਥੇ ਤੱਕ ਥੋੜ੍ਹੀ ਕਰ ਲੈਣਾ, ਦੂਆ ਘੁਮਾਉਣੇ ਵਾਲਾ। ਘੁਮਾਉਣ ਨੂੰ ਬਹੁਤ ਦਿੱਕਤ ਕਰਦਾ।
ਕਰਾਹ ਬਾਈ ਕੋਈ ਵੀ ਨਹੀਂ ਮਾੜਾ ਹੁੰਦਾ, ਡਰਾਈਵਰ ਦੇ ਹੱਥ ਆ ਸਾਰਾ ਕੁਝ। ਇਹਨੇ ਆਪਣਾ ਕੰਮ ਕਰਨਾ ਤੇ ਬਾਕੀ ਡਰਾਈਵਰ ਦੇ ਹੱਥ ਆ ਵੀ ਕਿਵੇਂ ਦਾ ਹਿਸਾਬ ਕਿਤਾਬ ਆ। ਪਰ ਹੱਛ ਵੀਰ ਹੁਣ ਐਨ ਪੂਰਾ ਬਾਈ, ਜਿੱਕਣ ਆਪਾਂ ਖੇਤ ਦੀ ਗੱਲਬਾਤ ਬਣਾਉਂਦੇ ਆ ਨਾ ਵੀ ਰਾਂਬੇ ਵਾਲਾ ਕਦੇ ਕੰਮ ਨਹੀਂ ਹੋਇਆ, ਉਹ ਕੰਮ ਹੁਣ ਹੱਛ ਵੀਰ ਵੀ ਕਰਦਾ। ਤੇ ਬਾਕੀ ਜੇ ਕੋਈ ਨੇੜੇ ਤੇੜੇ ਬਾਈ ਕਰਾਉਣਾ ਹੋਇਆ ਤਾਂ ਜ਼ਰੂਰ ਸੰਪਰਕ ਕਰ ਲਿਓ ਹੱਛ ਵੀਰ ਨਾਲ, ਚਾਹੇ ਮੈਨੂੰ ਮੈਸੇਜ ਕਰ ਦਿਓ, ਮੈਂ ਭੇਜ ਦੂੰਗਾ ਜਿਵੇਂ ਵੀ ਹੋਇਆ। ਇੱਧਰ ਦਲਵੀਰ ਵੀ ਪਹੁੰਚਿਆ।
ਸਤਿ ਸ਼੍ਰੀ ਅਕਾਲ ਜੀ।
ਬੰਦਾ ਪਹਿਲਾਂ ਹੀ ਸਾਂਭ ਲਿਆ ਆ ਕੇ।
ਬੰਦਾ ਤੰਗ ਬਹੁਤ ਕਰਦਾ ਯਾਰ।
ਹਾਂ।
ਆਉਂਦਾ ਨਹੀਂ ਹੈ।
ਲੈ, ਆਉਂਦਾ ਨਹੀਂ ਉੱਥੇ ਇਹ ਵੀ।
ਯਾਰ, ਇੰਨਾ ਕਿੰਨਾ ਕੁ ਧੱਕਾ ਵਾਲਾ।
ਧੱਕੇ ਵਾਲੀ ਕੰਮ ਆ। ਤੂੰ ਦੱਸ, ਤੂੰ ਵਿਹਲਾ ਦੱਸ ਕਾਹਦਾ। ਰੋਟੀ ਕਦ ਖਾ ਕੇ ਆਇਆ?
ਰੋਟੀ ਹੁਣ ਖਾ ਕੇ ਆਇਆ।
ਹਾਂ, ਫੇਰ 4 ਵੱਜ ਗਏ, 4 ਵਜੇ ਰੋਟੀ ਖਾ ਕੇ ਆਇਆ। ਚੱਲ ਲੈ ਜਾ ਹੁਣ।
ਕਹਿੰਦਾ ਵੀ ਹੁਣ ਮਰਾਉਣਾ ਮਰਾ ਲਾ, ਨਹੀਂ 4 ਦਿਨ ਬਾਅਦ ਵੱਜਣਾ।
ਹੈਂ?
ਹਾਂ, ਕਹਿੰਦਾ ਕੱਲ੍ਹ ਨੂੰ ਮਾਰ ਦੀਂ, ਮੈਂ ਇੰਨਾ ਟਾਈਮ ਨਹੀਂ ਮੇਰੇ ਕੋਲ।
ਚੱਲ ਬੈਠ, ਨਾਲ ਲੈ ਜਾ।
ਹਾਂ।
ਮੈਂ ਤੇਰੇ ਨਾਲ ਜਾਣਾ, ਮੋਟਰਸਾਈਕਲ ਚੱਕ ਲਿਆ ਮੈਂ ਉੱਥੇ, ਫੇਰ ਮੈਂ ਤੁਰੀ ਜਾਊਂਗਾ।
ਮੇਰੇ ਕੋਲ 4 ਦਿਨ ਦਾ ਚੱਲਦਾ ਹਲੇ, 4 ਦਿਨ ਮੇਰੇ ਕੋਲ ਕੰਮ ਪੂਰਾ।
ਚੱਲ ਫਿਰ। ਓ ਵਾਹ ਜੀ ਵਾਹ, ਖਿੱਚ ਕੇ ਰੱਖ ਮੁੰਡਿਆ ਕੰਮ, ਮਹਾਰਾਜ ਕਿਰਪਾ ਕਰੇ ਤੇਰੇ ਤੇ।
ਉਹ ਤੰਗ ਬਾਹਲਾ ਕਰਦਾ ਭਾਈ।
ਹੈਂ?
ਉਹ ਤੰਗ ਬਾਹਲਾ ਕਰਦਾ।
ਚੱਲ, ਐਂ ਤਾਂ ਮਾੜਾ ਜਿਹਾ ਧੱਕਾ ਜਿਹਾ ਪਾਣਾ ਵੀ ਚਾਹੀਦਾ ਬੰਦੇ ਨੂੰ।
ਆ ਗਿਆ ਉੱਧਰ, ਚਾਹ ਚੂਹ ਲੈ ਕੇ।
ਚਾਹ ਲੈ ਕੇ ਆ ਗਿਆ। ਬਹੁਤ ਥੱਕਿਆ ਪਿਆ ਨਾ ਤੂੰ ਅੱਜ।
ਲੈ ਲਿਮਕਾ।
ਬਹੁਤ ਜ਼ੋਰ ਲੱਗ ਲਿਆ ਤੇਰਾ। ਹਾਂ। ਚਲਾਉਣ ਮੈਨੂੰ ਲਾਇਆ ਪਿਆ।
ਇੱਕ ਸਿਲੰਡਰ ਲਿਆਉਣਾ, ਤੇਰੀ ਗਰਦਨ ਤੇ ਲਾਉਣਾ।
ਚੱਲ ਚੱਲ ਆਇਆ ਵੇ। ਉਹ ਚਾਹ ਪੀਣੀ? ਚਾਹ? ਨਾ ਨਾ, ਪਾਣੀ ਲਿਆਈ ਮੈਂ ਡੋਲੀ ਚ ਬਰਫ਼ ਪਾ ਕੇ।
ਆਹ ਗਲਤ ਆ ਯਾਰ, ਉਹਦੇ ਕਿੰਨਾ ਹਿੱਲਦਾ ਹਨਾ। ਤੇ ਬਾਕੀ ਬਈ ਆ ਹਾਂ, ਇੱਧਰ ਉੱਪਰਲੀ ਸਾਈਡ ਹੀ ਚਾਹੀਦਾ।
ਹੋਰ ਬੈਲਟ ਜੀ ਚਾਹੀਦੀ ਹੈ।
ਆ ਵੀ ਪਹੀ ਵੀ ਕਰਤੀ ਚੌੜੀ ਆਪਾਂ ਨੇ, ਮਿੱਟੀ ਧੱਕ ਦਿੱਤੀ, ਇੰਨੀ ਕੁ ਪਹੀ ਤੀ। ਹਾਂ,
ਪਾਵਰ ਬੈਂਕ ਕਿੱਥੇ ਤੇਰਾ?
ਮੇਰੇ ਕੋਲੇ।
ਦੂਆ ਇੱਕ ਤਾਰ ਵਾਲਾ ਏ?
ਦੋਨੇ ਆ, ਤਾਰ ਵਾਲਾ ਵੀ, ਤਾਰ ਵਾਲਾ ਹੀ ਆ। ਲੈ ਜਾ। ਬਾਕੀ ਆਹ ਸਾਈਡ ਵੀ ਉੱਚੀ ਨੀਵੀਂ ਉਹ ਕਰਤੀ, ਇੱਥੇ ਤੱਕ ਦੀ ਪਹੀ ਆ, ਸਾਰੀ ਮਿੱਟੀ ਭਰਤੀ ਆਪਾਂ ਨੇ, ਚੌੜੀ ਕਰਤੀ, ਕਿਉਂਕਿ ਲੰਘਣਾ ਬਈ ਆਪਾਂ ਨਹੀਂ ਹੁੰਦਾ। ਪਹੀ ਹੁਣ ਠੀਕ ਆ ਨਾ, ਹੋ ਗਈ ਚੌੜੀ?
ਗੰਨਾ ਬੀਜ ਦੇ ਕਾਰਨ ਬੂਟੇ
ਗੰਨੇ ਹੀ ਲਾਉਣਾ ਬੂਟੇ, ਤਾਂ ਹੀ ਤਾਂ ਮੈਂ ਉਰੇ ਉਹ ਕਰ ਲਿਆ, ਇਕੱਠਾ ਕਰ ਲਿਆ। ਲੈ ਲਓ ਜੀ, ਤੇ ਆਪਾਂ ਹੁਣ ਹੀਰੇ ਨੂੰ ਘੁਮਾ ਕੇ ਲਿਆਂਦਾ। ਅੱਜ ਕੱਢਿਆ ਉਹਦਾ ਗਾਹ ਪਾਉਂਦਾ ਤਾਂ ਅੰਦਰ। ਤੇ ਹਵਾ ਚੱਲਦੀ। ਹਾਂ, ਕਿਵੇਂ ਆ? ਓ ਲੱਡੂ, ਸਤਿ ਸ੍ਰੀ ਅਕਾਲ ਤਾਂ ਬੁਲਾ ਦਿਆ ਕਰ ਤੂੰ। ਸਿਰ ਮੰਨ ਲੈ, ਲੈ। ਕਾਹਦੇ ਨਹੀਂ ਮਿਲਾਉਂਦਾ? ਹੈਂ? ਕਾਹਦੇ ਸਤਿ ਸ੍ਰੀ ਅਕਾਲ ਕਾਹਦੇ ਨਹੀਂ ਬੁਲਾਉਂਦਾ? ਦੱਸੀਂ। ਹੋ, ਦੰਦੀਆਂ ਦਾ ਹੀ ਪਤਾ ਬਸ, ਦੰਦੀਆਂ, ਦੰਦੀਆਂ ਕਿੱਥੇ ਤੇ ਖਾ ਲਵਾਂ ਮੈਂ ਕਿਆ। ਤੇ ਬਾਕੀ ਬਈ ਹੁਣ ਹਰ ਦਾਣਾ ਉਹੀ ਚੱਲ ਰਿਹਾ ਇਹਦਾ। ਤੇ ਇੱਕ ਨੂਣ ਦੀ ਡਲਾ ਲਿਆਂਦਾ ਤਾਂ ਬਾਈ ਆਏ ਵੀ ਤੇ ਉਰੇ ਹਰਿਆਣੇ ਤੋਂ ਵੇਚਣ, ਤੇ ਉੱਥੋਂ ਦੇ ਲੈ ਕੇ ਆਪਾਂ ਨੇ ਡਲਾ ਉਹਦੇ ਵਿੱਚ ਰੱਖਤਾ।
ਹਾਂ, ਕਿਆ ਹਾਲ ਹੈ ਤੇਰਾ? ਬਾਕੀ ਹੁਣ ਘੁੰਮ ਕੇ ਆਏ ਤੇ ਪਹਿਲਾਂ ਕਮਾਲਪੁਰ ਵੱਲ ਨੂੰ ਲੰਘ ਗਏ ਤੇ ਫਿਰ ਖੇਤਾਂ ਵੱਲ ਨੂੰ ਚਲੇ ਗਏ। ਤੇ ਬਾਕੀ ਉਰੇ ਤਰਪਾਲ ਪਾਈ ਤੀ ਬਾਈ ਆਪਾਂ ਨੇ, ਉਰੇ ਤੇ ਲੈ ਕੇ ਉਹ ਪਰਾਂ ਨੂੰ ਉੱਪਰ ਤੇ ਤਰਪਾਲ ਇਹਨੇ ਖਿੱਚ ਲਈ ਉੱਪਰ ਚੜ੍ਹ ਕੇ ਉੱਥੇ ਤੇ ਜਮਾਂ ਹੀ ਪਾੜਤੀ, ਲੀਰਾਂ ਬਣਾਤੀਆਂ। ਇਹ ਕਹਿੰਦਾ ਵੀ ਮੈਨੂੰ ਪਸੰਦ ਨਹੀਂ ਹੈਗਾ, ਕੋਈ ਚੀਜ਼ ਛੱਡ ਵੀ ਦੇ। ਬਾਕੀ ਆਹ ਤਾਂ ਫੇਰ ਲਾਇਆ ਤਾਂ ਸੀਮਿੰਟ ਸਮੁੰਟ ਫੇਰ ਤੋੜਤਾ। ਹੁਣ ਦੁਬਾਰੇ ਕੰਧ ਕਰਾਂਗੇ ਐਨ ਚੰਗੀ ਤਰ੍ਹਾਂ ਆਪਾਂ। ਬਾਕੀ ਬਈ ਅੰਗੂਰ ਆਪਾਂ ਨੇ ਲਾਏ ਵੇ ਤੇ ਜਿਹੜੇ ਵੇਲਾਂ ਪਿਛਲੀ ਵਾਰ ਤਾਂ ਲੱਗੇ ਨਹੀਂ ਆਪਣੇ, ਐਤਕੀ ਦੇਖੋ ਆ ਭਰਿਆ ਪਿਆ। ਇਹ ਜਾਨਵਰਾਂ ਕਰਕੇ ਪਾਇਆ ਪਿਆ। ਬਾਕੀ ਇੱਧਰ ਖੁੱਲ੍ਹਾ ਹੀ ਛੱਡਿਆ ਵੀ ਚੱਲ ਜਾਨਵਰ ਖਾ ਲੈਣਗੇ। ਆਹ ਆਪਣੇ ਪਕਾਉਣ ਜੋਗੇ ਰੱਖ ਲਏ ਤੇ ਇੱਧਰਲੀ ਸਾਈਡ ਆਹ ਦੇਖੋ ਕਿੱਡੇ ਕਿੱਡੇ ਗੁੱਛੇ। ਬਾਕੀ ਹੁਣ ਤੋੜ ਕੇ ਖਾਂਦੇ ਵੀ ਆ, ਮਿੱਠੇ ਬਹੁਤ ਆ ਅੰਗੂਰ ਪਰ। ਲੈ ਇੰਨੇ ਕੋਈ ਹੀਰੇ ਨੂੰ ਖਿਲਾ ਦਈਏ। ਬਾਕੀ ਇਹਦੇ ਪਿੱਪਲ ਪਰ ਵੀ ਬੇਲ ਚੜ੍ਹ ਗਈ, ਉਹ ਦੇਖੋ, ਆਹ ਦੇਖੋ, ਆਹ ਅੰਗੂਰ ਲੱਗੇ ਹੋਏ ਇੱਧਰ ਵੀ, ਇੱਧਰ ਵੀ। ਉਰੇ ਫਿਰ ਜਾਨਵਰ ਜੂਨਵਰ ਵੀ ਖਾ ਲੈਂਦੇ ਆ। ਬਾਕੀ ਆਪਾਂ ਨੇ ਜਾਨਵਰਾਂ ਨੂੰ ਉਰੇ ਪਾਣੀ ਵੀ ਰੱਖਿਆ ਵਾ, ਗਰਮੀ ਬਹੁਤ ਆ ਹੁਣ। ਇਹ ਡੇਲੀ ਆਪਾਂ ਭਰ ਦਿੰਦੇ ਆ। ਹੀਰੇ ਵਾਲਾ ਕੌਲ ਹੀ ਰੱਖਤਾ ਤਾਂ ਆਪਾਂ ਨੇ, ਦੂਏ ਹੈਗੇ ਤੇ ਆਪਣੇ ਕੋਲ। ਆਹ ਦੇਖੋ ਪਿਆ, ਗੰਦਾ ਕਰ ਦਿੰਦੇ ਆ, ਫਿਰ ਸਵੇਰੇ ਸਾਜਰੇ ਭਰ ਦਿੰਦੇ ਆ ਧੋ ਕੇ। ਲੈ ਅੰਗੂਰ ਖਾ ਲਾ। ਬਾਕੀ ਬਈ ਬੇਹੜ ਆ ਗਈ ਦੌੜਾ ਤੇ ਹੁਣ ਉੱਥੇ ਜਾਣਾ ਆਪਾਂ ਨੇ 7 ਤਰੀਕ ਨੂੰ। ਬਾਕੀ ਦੇਖਦੇ ਆ 7 ਤਰੀਕ ਨੂੰ ਜੇ ਕੰਮ ਨਾ ਹੋਇਆ ਕੋਈ ਆਪਾਂ ਨੇ ਫਿਰ ਲੈ ਕੇ ਜਾਣਾ ਹੀਰੇ ਨੂੰ। ਤੇ ਤਾਂ ਹੀ ਅੱਜ ਕੱਢਿਆ ਤਾਂ ਵੀ ਚੱਲ ਗੇੜਾ ਗੂੜਾ ਦਵਾ ਦਈਏ। ਪਰਸੋਂ ਨੂੰ ਇਹ ਆ 7, ਪਰਸੋਂ ਲੈ ਕੇ ਜਾਣਾ। ਬਾਕੀ ਇੱਧਰ ਆਪਣੇ ਕਿੰਨੂ ਕੁੰਨੂ ਵੀ ਐਨ ਵਧੀਆ ਹੋਏ ਵੇ ਆ। ਬੂਟਾ ਆ ਪਪੀਤੇ ਦਾ ਹੋ ਗਿਆ। ਪਪੀਤਾ ਇੱਕ ਆਪਣੇ ਜਿਹੜਾ ਉੱਧਰ ਲੱਗਿਆ ਹੋਇਆ ਤਾਂ ਬਈ ਉਹਦੇ ਪਰ ਤੇ ਖਾਂਦੇ ਆਪਾਂ ਹੁਣ ਤੋੜ ਕੇ ਪਪੀਤੇ, ਸ਼ੇਕ ਬਣਾ ਕੇ ਪੀ ਲਈਦਾ। ਤੇ ਬਾਕੀ ਇੱਧਰ ਅੰਗੂਰ ਅੰਗਾਰ ਤਾਂ ਬਹੁਤ ਸੋਹਣੇ ਲੱਗਦੇ ਆ, ਮਿੱਠੇ ਬਹੁਤ ਆ। ਉਹਦੇ ਜੱਗੇ ਇਹਨਾਂ ਦੇ ਵੀ ਲੱਗੇ ਪਏ, ਆਪਣੇ ਵੀ ਲੱਗੇ ਪਏ ਆ। ਦੇਖੋ, ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ ਹੈਗਾ, ਬਹੁਤ ਵਧੀਆ। ਬਾਕੀ ਹਾਰੇ ਜੋਗੀਆਂ ਆਪਾਂ ਲੱਕੜੀਆਂ ਇਕੱਠੀਆਂ ਕਰ ਲਈਆਂ ਤੀ ਉੱਦਣ, ਹਾਰਾ ਵੀ ਆਪਾਂ ਨੇ ਚਲਾ ਦੇਣਾ ਹੁਣ ਸਿਆਲ ਜੇ ਚ। ਫਿਰ ਮੈਂ ਲੋੜ ਦਾ ਹਾਰੇ ਦੀ ਦਾਲ ਵੀ ਆਪਾਂ ਬਣਾਉਂਦੇ ਆ ਘਰ ਦੀ, ਫਿਰ ਹੀਰੇ ਦਾ ਵੀ ਦਾਣਾ ਧਰ ਦਈਦਾ ਇਹ 'ਚ, ਜਾਂ ਵਿਹਲਾ ਹੁੰਦਾ ਫਿਰ ਉਹ ਕਰ ਦਈਦਾ ਕੰਮ। ਬਾਕੀ ਚਲੋ ਜੀ ਠੀਕ ਆ, ਅੱਜ ਦਾ ਬਲੌਗ ਇੰਨਾ ਕੁ ਆ, ਮਿਲਦੇ ਕਿਸੇ ਹੋਰ ਬਲੌਗ 'ਚ। ਆਪਾਂ ਵੀ ਹੁਣ ਕੰਮ ਕੁਰ ਨਿਬੇੜ ਕੀਤਾ, ਨਹਾ ਧੋ ਕੇ ਚੱਲੀਏ ਹੁਣ ਗੁਰੂ ਘਰ।